ਲਓ ਜੀ ਸੰਗ ਤੋਂ ਆ ਚੁੱਕੇ ਆ ਪਿਓਰ ਮਸਲਿਨ ਕੋਟਨ ਦੇ ਸੂਟ ਟਾਈ ਐਂਡ ਡਾਈ ਟਿਕਟਾ ਦੇ ਮਾਲ ਵਿਕ ਰਿਆ ਸਾਰੇ ਪੰਜਾਬ ਦੀ ਰੇਟ ਦੀ ਫੁੱਲ ਬੜਾ ਫੁੱਲ ਗਾਰੰਟੀ ਲੈ ਜੋ ਮੇਲਾ ਲੱਗਿਆ ਪਿਆ ਪੰਡਤਾਂ ਦੀ ਢੀਂਦੇ ਸਿੰਗਲ ਪੀਸ ਹੈਗਾ 500 ਰੁਪਏ ਦਾ 900 ਦੇ ਦੋ ਮੈਂ ਕਹਾਂ ਜੀ ਲੁੱਟ ਪਈ ਪਈਆ ਦੁਪੱਟਾ ਚੈੱਕਰ ਦੇ ਇੱਕ ਹੀ ਹੋਣਾ ਬਾਕੀ ਨਹੀਂ ਹੋਣੇ 2.5 2.5 ਮੀਟਰ ਦੇ 3-3 ਮੀਟਰ ਦੇ ਦੁਪੱਟੇ ਲੱਗਿਆ ਵੱਡੇ ਟਾਈ ਐਂਡ ਡਾਈ ਸੂਟ ਆ 500 ਰੁਪਏ ਦਾ ਇੱਕ 900 ਦੇ ਦੋ ਤੇ 4250 ਰੁਪਏ ਦੇ 10 ਸੂਟ ਦੇਨੇ ਆ 10 ਸੂਟ ਓਪਨ ਚੈਲੰਜਰ ਹੋਲ ਸੇਲ ਦੇ ਵਿੱਚ 4250 ਦੇ 10 ਸੂਟ ਸਕਰੀਨਸ਼ਾਟ ਕਰੋ ਜਲਦੀ ਜਲਦੀ ਬਕਰਾ ਤੋਂ ਟਿਕਟਾਂ ਦੇ ਮਾਲ ਵਿੱਚ ਦਾ ਕਪੜਾ ਦੇਸੀ ਕਿਉ ਪਿਓਰ ਮਸ਼ੀਨ ਕਾਉਣ ਦਾ ਸੂਟ ਆ ਜੀ ਬਾਜੀਵਾ ਮੇਲੇ ਲੱਗ ਚੁੱਕੇ ਆ ਪੰਡਾਂ ਦੀ ਢਿੱਡੀ ਤੇ ਲੁੱਟ ਤੋਂ ਬਚੋ ਠੱਗੀ ਤੋਂ ਬਚੋ ਲਟੇਰਿਆਂ ਤੋਂ ਬਚੋ ਲੁੱਟ ਨੂੰ ਫਿਰਦੇ ਟੀਕਾ ਲਾਉਣ ਨੂੰ ਫਿਰਦੇ ਆ ਸਾਰੇ ਤੋਂ ਬਚ ਕੇ ਜਲਣਾਗਾ ਆਜੋ ਗਲੀਆਂ ਚ ਪਿੱਛੇ ਨਾਲ ਖੜਜੋ ਸਭ ਲਟੇਰੇ ਬੈਠੇ ਪਿੱਛੇ ਲਟੇਰੇ ਲਓ ਜੀ ਲਓ 500 ਦੇ ਕਿ 900 ਦੇ ਦਿਓ ਤੇ 4250 ਦੇ 10 ਸੂਟ ਪੰਡਾਂ ਦੀ ਢਿੱਡੀ ਤੇ ਮਿਲਨੇ ਆ ਫਾਇਦੇ ਹੋਣਿਆ ਇੱਕੋ ਇੱਕ ਦੁਕਾਨ ਪੰਡ ਦਾ ਜੱਡੀ ਰੇਡੋ ਸੰਗ ਨਾਲ ਹੋਲ ਸੇਲ ਦੇ ਚੱਕ ਲੋ ਤੇ ਪੈਣਾ ਦੇ ਹੋ ਰਿਹਾ ਫਾਇਦੇ ਮੈਂ ਕਹਣਾ ਜੀ ਤਰੀਸਾ ਕਰਨਾ ਕਰੀ ਜਾਣਗੇ ਅਸਲ ਅਸਲ ਹੁੰਦੀ ਆ ਲੌਜੀਕ ਕਰੀ ਉਹਨੇ ਕਾਪੀਆਂ ਕਰਨੀਆਂ ਗਿਆ ਮੈਂ ਕਹਣਾ ਜੀ ਚੈਲੰਜ ਆ ਸਾਰੇ ਪੰਜਾਬ ਦੀ ਰੇਟ ਦੀ ਫੁੱਲ ਵਟਾ ਵਟ ਗਾਰੰਟੀ 4250 ਦੇ 10 ਰੁਪਏ ਨੇ 13000 ਮਾਰ ਗਿਆ ਨਾ ਭਾਈ ਪਰਲੇ ਪਾਸੇ ਬਾਦੂ ਮਾਲਾ ਚ ਕਿਹਾ ਪੰਡ ਦਾ ਜੱਡੀ ਦੇ ਮੈਂ ਕਿਹਾ ਫਾਇਦੇ ਹੋ ਰਹੇ ਪਰ ਬਰਾਵਾ ਦੇ ਮੇਲੇ ਲੱਗ